ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਬਹੁਤ ਹੀ ਦੁਖਦਾਈ ਘਟਨਾ ਅੱਜ ਤੋਂ 5 ਦਿਨ ਪਹਿਲਾਂ ਦੁਰਾਹੇ ਵਾਲੀ ਨਹਿਰ ਦੇ ਵਿੱਚ ਹੋਈ ਸੀਗੀ। ਉਹ ਸਾਹਮਣੇ ਇੱਕ ਲੇਡੀਜ਼ ਦੀ ਡੈੱਡ ਬੋਡੀ ਲੱਗੀ ਹੋਈ ਹੈ। ਇਹ ਲੇਡੀਜ਼ ਜਿਹੜੀ ਹੈ, ਜ਼ਿਲ੍ਹਾ ਲੁਧਿਆਣਾ, ਪਿੰਡ ਮਾਣੂਕੇ ਦੀ ਰਹਿਣ ਵਾਲੀ ਹੈ। ਇਹਦੇ ਤਿੰਨ ਛੋਟੇ ਛੋਟੇ ਬੱਚੇ ਹੈ, ਦੋ ਕੁੜੀਆਂ ਤੇ ਇੱਕ ਮੁੰਡਾ ਹੈ। ਤੇ ਇਹਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀਗੀ ਤੇ ਅੱਜ ਲਗਭਗ 5 ਦਿਨ ਬਾਅਦ ਇਹਦੀ ਜਿਹੜੀ ਡੈੱਡ ਬੋਡੀ ਹੈ, ਇਹ ਗੇਟਾਂ ਦੇ ਨਾਲ ਆ ਕੇ ਲੱਗੀ ਹੈ। ਤੇ ਉਹ ਸਾਹਮਣੇ ਜਿਹੜਾ ਸਰਦਾਰ ਮੁੰਡਾ ਹੈ, ਇਹ ਸਾਡਾ ਟੀਮ ਮੈਂਬਰ ਹੈ, ਇਹਨੇ ਹੀ ਸਾਨੂੰ ਅੱਜ ਇੱਥੇ ਬੁਲਾਇਆ ਹੋਇਆ ਹੈ। ਇਹ ਮੇਰਾ ਵੀਰ ਕਈ ਸਾਲਾਂ ਤੋਂ ਫ੍ਰੀ ਸੇਵਾ ਕਰ ਰਿਹਾ ਹੈ ਤੇ ਦੁਰਾਹੇ ਵਾਲੀ ਨਹਿਰ, ਲੁਧਿਆਣੇ ਵਾਲੀਆਂ ਨਹਿਰਾਂ ਤੇ ਅੰਮ੍ਰਿਤਸਰ ਸਾਈਡ ਜਿੰਨੀਆਂ ਵੀ ਨਹਿਰਾਂ ਹੈ, ਉੱਥੇ ਇਹ ਜਿਹੜਾ ਹੈਗਾ ਮੁੰਡਾ ਫ੍ਰੀ ਸੇਵਾ ਕਰਦਾ ਹੈ ਤੇ ਡੈੱਡ ਬੋਡੀਆਂ ਕੱਢਦਾ ਹੈ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਜਿਹੜੀ ਵੀਡੀਓ ਹੈ, ਇਹ ਮੈਂ ਇਹਦੇ ਨਾਲ ਕੋਲੈਬ ਕਰੂੰਗਾ। ਬੰਟੀ ਗੋਤਾਖੋਰ ਇਹਦਾ ਨਾਂ ਹੈ ਤੇ ਇਹਨੂੰ ਫੋਲੋ ਜ਼ਰੂਰ ਕਰਿਓ ਤੇ ਇਹਦਾ ਨੰਬਰ ਵੀ ਮੈਂਸ਼ਨ ਕਰੂੰਗਾ। ਇਹਨਾਂ ਇਲਾਕਿਆਂ ਦੇ ਵਿੱਚ ਦੁਰਾਹਾ, ਲੁਧਿਆਣਾ ਜਾਂ ਅੰਮ੍ਰਿਤਸਰ ਸਾਈਡ ਕੋਈ ਵੀ ਘਟਨਾ ਹੁੰਦੀ ਹੈ ਤੇ ਮੇਰੇ ਇਸ ਵੀਰ ਨੂੰ ਜਿਹੜਾ ਹੈਗਾ ਫੋਨ ਜ਼ਰੂਰ।